ਸੋ ਇਸ ਸੰਕਟ ਵਿੱਚ ਜਿਹੜੀ ਉਹਨਾਂ ਦੀ ਰਾਜਨੀਤੀ ਆ, ਜਦੋਂ ਅਸੀਂ ਵਿਸ਼ਲੇਸ਼ਣ ਕਰਦੇ ਹੈਗੇ ਆ ਵੀ ਜਿਹੜੇ ਭਾਈ Harjinder Singh Dhami ਅਸਲ ਵਿੱਚ ਇੱਕ ਆਪਣੀ ਵੀ ਰਾਜਨੀਤੀ ਖੇਡ ਰਹੇ ਹੈਗੇ ਆ, ਉਹ ਜਿਸ ਤਰ੍ਹਾਂ ਵੀ ਆਪ ਸਰਵ ਪ੍ਰਵਾਨਿਤ ਲੀਡਰ ਬਣਨਾ ਚਾਹ ਰਹੇ ਹੈਗੇ ਆ।
ਹੂੰ
ਹੁਣ ਜੇ ਤੁਸੀਂ ਦੇਖੋ ਵੀ ਸੁਖਬੀਰ ਸਿੰਘ ਬਾਦਲ ਨੂੰ ਉਹ ਇਹ ਕਹਿ ਕੇ ਡਰਾਉਂਦੇ ਰਹੇ ਆ ਵੀ ਮੇਰੀ ਦਮਦਮੀ ਟਕਸਾਲ ਨਾਲ ਤੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਨਾਲ ਬਹੁਤ ਨੇੜਲੀ ਸਾਂਝ ਹੈਗੀ ਆ।
ਜੀ। ਹੂੰ
ਸੋ ਲਗਾਤਾਰ ਇੱਕ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਵੀ ਇਹ ਮੰਨਦੇ ਹੈਗੇ ਆ ਵੀ ਜੇ ਸਭ ਤੋਂ ਵਧੀਆ ਉਹਨਾਂ ਲਈ ਕੋਈ ਸੰਪਰਕ ਹੈਗਾ ਬਾਬਾ ਹਰਨਾਮ ਸਿੰਘ ਨਾਲ ਕੰਮ ਕਰਨ ਦਾ ਤੇ ਉਹ Harjinder Singh Dhami.
ਹੂੰ
ਪਰ Harjinder Singh Dhami ਦੀ ਜਿਹੜੀ ਕਮਜ਼ੋਰੀ ਆ ਉਹ ਇਹ ਹੈਗੀ ਆ ਵੀ ਨਾ ਤਾਂ ਉਹ ਸੁਖਬੀਰ ਸਿੰਘ ਬਾਦਲ ਦੀ ਧੌਂਸ ਨੂੰ ਚੁਣੌਤੀ ਦੇ ਸਕਦੇ ਆ ਤੇ ਨਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੈਗਾ ਵੀ ਖਹਿੜਾ ਛੱਡ ਸਕਦੇ ਹੈਗੇ।
ਹੂੰ ਹੂੰ ਮਤਲਬ ਉਹ ਇੱਕ ਗਟਸ ਨਹੀਂ ਹੈਗੇ, ਜਾਂ ਆਪਾਂ ਕਹਿ ਲਈਏ ਕਿ ਖੁੱਲ੍ਹ ਕੇ ਨਹੀਂ ਖੇਡਣਾ ਚਾਹੁੰਦੇ।
ਹਾਂ ਬਿਲਕੁਲ। ਸੋ ਉਹ ਉਹਨਾਂ ਨੂੰ ਐਂ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਹੀ ਢਹਿ ਢੇਰੀ ਹੋ ਜਾਣਾ, ਫਿਰ ਉੱਥੇ ਅਕਾਲੀ ਦਲ ਵਿੱਚ ਖਲਾਅ ਪੈਦਾ ਹੋਣਾ ਤੇ ਉਹਦੇ ਚੋਂ ਮੇਰਾ ਦਾਅ ਲੱਗਦਾ।
ਹੂੰ ਹੂੰ ਜੀ। ਹੂੰ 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 ਹੂੰ
2 ਤਰੀਕ ਨੂੰ ਵੀ ਸ਼ਰਧਾ ਨਾਲ ਨਹੀਂ ਸੀ ਆਏ।
ਜੀ
ਜੇ ਉਹ 2 ਤਰੀਕ ਵਾਲੀ ਭਾਵਨਾ ਕਾਇਮ ਰੱਖਦੇ, ਖਾਲਸਾ ਪੰਥ ਦੇ ਵਿਹੜੇ ਵਿੱਚ ਗਲ ਵਿੱਚ ਪੱਲਾ ਪਾ ਕੇ ਨਿਮਾਣੇ ਸਿੱਖ ਵਜੋਂ ਵਿਚਰਦਾ, ਤਾਂ ਹੋ ਸਕਦਾ ਸੀ ਕੌਮ ਉਹਦੇ ਪਿਓ ਦੇ ਗੁਨਾਹਾਂ ਕਰਕੇ ਜਾਂ ਉਹਦੇ ਆਪਣੇ ਗੁਨਾਹਾਂ ਕਰਕੇ ਫਿਰ ਵੀ ਕਿਤੇ ਉਹਨੂੰ ਮਾਫ ਕਰ ਦਿੰਦੀ।
ਜੀ। ਹੂੰ ਹੂੰ ਹੂੰ
ਪਰ ਹੁਣ ਜਿਸ ਤਰ੍ਹਾਂ ਨਾਲ ਉਹਨਾਂ ਨੇ ਖੇਡ ਖੇਡੀ ਹੈ, ਹੁਣ ਸੁਖਬੀਰ ਸਿੰਘ ਬਾਦਲ ਜਿੱਥੇ ਐਡਾ ਵੱਡਾ ਲੀਡਰ ਭੁਲੇਖੇ ਦਾ ਸ਼ਿਕਾਰ ਹੋ ਸਕਦਾ, ਉੱਥੇ ਭਾਈ ਧਾਮੀ ਦਾ ਸ਼ਿਕਾਰ ਹੋਣਾ ਤਾਂ ਆਪਾਂ ਕਹਿ ਸਕਦੇ ਵੀ ਛੋਟੀ ਗੱਲ ਹੈਗੀ ਹੈ।
ਜੀ। ਤੇ ਫਿਰ ਉੱਥੇ
ਸੋ ਇਸ
ਸਰਦਾਰ ਅਵਤਾਰ ਸਿੰਘ ਜੀ, ਭਾਈ Harjinder Singh Dhami ਹੁਣਾਂ ਦੀਆਂ ਜਿਹੜੀਆਂ ਕਾਰਵਾਈਆਂ ਹੈਗੀਆਂ ਨੇ, ਖਾਸ ਕਰਕੇ ਮੌਜੂਦਾ ਸਮੇਂ ਦੇ ਵਿੱਚ ਜਿਹੋ ਜਿਹੇ ਹਾਲਾਤ ਪਿਛਲੇ ਦਿਨ ਹੀ ਰਹੇ ਨੇ, ਉਹਨਾਂ ਦਾ ਕਿਸ ਤਰੀਕੇ ਦੇ ਨਾਲ ਆਪਾਂ ਵਿਸ਼ਲੇਸ਼ਣ ਕਰ ਸਕਦੇ ਹਾਂ? ਕਿਉਂਕਿ ਆਪਾਂ ਪਹਿਲਾਂ ਵੀ ਦੇਖਿਆ ਕਿ ਪਹਿਲਾਂ ਵੀ ਜਦੋਂ ਜਥੇਦਾਰਾਂ ਨੂੰ ਬਰਖਾਸਤ ਕੀਤਾ ਜਾਂਦਾ, ਉਹ ਇੱਕ ਵਾਰੀ ਪਾਸੇ ਚੱਲ ਜਾਂਦੇ ਨੇ, ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਕਹਿਣ ਤੇ ਦੁਬਾਰਾ ਜਿਹੜਾ ਅੰਦਰ ਐਂਟਰ ਹੋ ਜਾਂਦੇ ਨੇ। ਤੇ ਹੁਣ ਵੀ ਜਿਹੋ ਜਿਹਾ ਮਾਹੌਲ ਰਿਹਾ ਹੈਗਾ ਕਿ ਦੋਵੇਂ ਹੀ ਜਿਹੜੇ ਜਥੇਦਾਰ ਲਗਾਏ ਨੇ ਉਹਨਾਂ ਦੇ ਨਾਲ ਵੀ ਕੋਈ ਉਹਨਾਂ ਦੀ ਟਿਊਨਿੰਗ ਮੈਚ ਨਹੀਂ ਹੁੰਦੀ, ਚੱਲ ਕੀ ਰਿਹਾ?
ਹਾਂਜੀ, ਸੋ ਕਾਫੀ ਜਿਹੜੀ Harjinder Singh Dhami ਦੀ ਇਸ ਮੌਕੇ ਦੀ ਰਾਜਨੀਤੀ ਹੈਗੀ ਆ, ਉਹਨੂੰ ਡੂੰਘਾਈ ਨਾਲ ਵਾਚਣ ਦੀ ਜਿਹੜੀ ਲੋੜ ਹੈ।
ਹੂੰ
ਬਿਲਕੁਲ ਤੁਸੀਂ ਠੀਕ ਕਿਹਾ ਵੀ ਜਦੋਂ ਭਾਈ ਰਘੁਵੀਰ ਸਿੰਘ ਨੂੰ ਹਟਾਏ ਜਾਣ ਤੋਂ ਪਹਿਲਾਂ ਉਹ ਵਾਪਸ ਚਲੇ ਜਾਂਦੇ ਆ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੰਦੇ ਆ। It means ਉਹਨਾਂ ਨੂੰ ਪਤਾ ਸੀ ਵੀ ਭਾਈ ਰਘੁਵੀਰ ਸਿੰਘ ਨੂੰ ਹਟਾਉਣ ਦਾ ਫੈਸਲਾ ਹੋ ਲਿਆ ਹੋਇਆ ਤੇ ਉਹ ਪਾਸੇ ਚਲੇ ਗਏ ਇੱਕਦਮ ਵੀ ਮੈਂ ਇਸ ਫੈਸਲੇ ਦਾ ਹਿੱਸਾ ਨਹੀਂ ਬਣਨਾ। ਹਾਲਾਂਕਿ ਭਾਈ ਰਘੁਵੀਰ ਸਿੰਘ ਉਹਨਾਂ ਨੇ ਬੇਨਤੀ ਕਰੀ ਸੀ ਵੀ ਆਪ ਜੀ ਵਾਪਸ ਆ ਜਾਓ ਆਪਣੀ ਜਿਹੜੀ ਹੈਗੀ ਆ ਅਹੁਦੇ ਤੇ, ਪਰ ਉਹ ਨਹੀਂ ਆਏ। ਪਰ ਸੁਖਬੀਰ ਸਿੰਘ ਬਾਦਲ ਦੀ ਜਦੋਂ ਉਹਨਾਂ ਦੇ ਘਰ ਜਾਂਦੇ ਹੈਗੇ ਤੇ ਉਹ ਤੋਂ ਬਾਅਦ ਜਿਹੜੇ ਭਾਈ Harjinder Singh Dhami ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨ ਲਈ ਮੁੜ ਤੋਂ ਰਾਜੀ ਹੋ ਜਾਂਦੇ ਆ। ਸੋ ਇਸ ਸੰਕਟ ਵਿੱਚ ਜਿਹੜੀ ਉਹਨਾਂ ਦੀ ਰਾਜਨੀਤੀ ਆ, ਜਦੋਂ ਅਸੀਂ ਵਿਸ਼ਲੇਸ਼ਣ ਕਰਦੇ ਹੈਗੇ ਆ ਵੀ ਜਿਹੜੇ ਭਾਈ Harjinder Singh Dhami ਅਸਲ ਵਿੱਚ ਇੱਕ ਆਪਣੀ ਵੀ ਰਾਜਨੀਤੀ ਖੇਡ ਰਹੇ ਹੈਗੇ ਆ, ਉਹ ਜਿਸ ਤਰ੍ਹਾਂ ਵੀ ਆਪ ਸਰਵ ਪ੍ਰਵਾਨਿਤ ਲੀਡਰ ਬਣਨਾ ਚਾਹ ਰਹੇ ਹੈਗੇ ਆ।
ਹੂੰ
ਹੁਣ ਜੇ ਤੁਸੀਂ ਦੇਖੋ ਵੀ ਸੁਖਬੀਰ ਸਿੰਘ ਬਾਦਲ ਨੂੰ ਉਹ ਇਹ ਕਹਿ ਕੇ ਡਰਾਉਂਦੇ ਰਹੇ ਆ ਵੀ ਮੇਰੀ ਦਮਦਮੀ ਟਕਸਾਲ ਨਾਲ ਤੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਨਾਲ ਬਹੁਤ ਨੇੜਲੀ ਸਾਂਝ ਹੈਗੀ ਆ।
ਜੀ ਹੂੰ
ਸੋ ਲਗਾਤਾਰ ਇੱਕ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਵੀ ਇਹ ਮੰਨਦੇ ਹੈਗੇ ਆ ਵੀ ਜੇ ਸਭ ਤੋਂ ਵਧੀਆ ਉਹਨਾਂ ਲਈ ਕੋਈ ਸੰਪਰਕ ਹੈਗਾ ਬਾਬਾ ਹਰਨਾਮ ਸਿੰਘ ਨਾਲ ਕੰਮ ਕਰਨ ਦਾ ਤੇ ਉਹ Harjinder Singh Dhami ਹੈਗੇ ਆ ਨਾ।
ਹੂੰ ਜੀ
ਸੋ ਉਹ ਬਾਕੀ ਪੰਥਕ ਜਥੇਬੰਦੀਆਂ ਨਾਲ ਵੀ ਇੱਕ ਤਰ੍ਹਾਂ ਨਾਲ ਬਣਾ ਕੇ ਰੱਖ ਰਹੇ ਹੈਗੇ ਆ, ਚਾਹੇ ਵੱਖ-ਵੱਖ ਕਿਸਮ ਦੇ, ਈਵਨ ਗਿਆਨੀ ਰਘਬੀਰ ਸਿੰਘ ਨਾਲ ਵੀ ਹਲੇ ਵੀ ਬਣਾ ਕੇ ਰੱਖੀ ਹੋਈ ਆ, ਹੋਰ ਪੰਥਕ ਜਥੇਬੰਦੀਆਂ ਨਾਲ ਬਣਾ ਕੇ ਰੱਖੀ ਹੋਈ ਆ।
ਹੂੰ ਹੂੰ
ਸੋ Harjinder Singh Dhami ਨੂੰ ਇਹ ਲੱਗ ਰਿਹਾ ਹੈਗਾ ਵੀ ਜਿਸ ਤਰ੍ਹਾਂ ਦਾ ਸੰਕਟ ਸੁਖਬੀਰ ਸਿੰਘ ਬਾਦਲ ਦੇ ਉੱਤੇ ਆਇਆ ਹੋਇਆ ਹੈ, ਜੇ ਸੁਖਬੀਰ ਸਿੰਘ ਬਾਦਲ ਨਕਾਰੇ ਜਾਂਦੇ ਇਸ ਸੰਕਟ ਵਿੱਚ ਤਾਂ ਵੀ ਮੈਂ ਪੰਥ ਪ੍ਰਵਾਨਿਤ ਲੀਡਰ ਬਣ ਕੇ ਉੱਭਰ ਜਾਵਾਂ।
ਹੂੰ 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 ਹੂੰ
ਉਹ ਇੱਕ ਨਿੱਜੀ ਇੱਛਾ ਜਿਹੜੀ ਉਹ ਇਹ ਲੱਗ ਰਿਹਾ ਕਿਸੇ ਵੀ ਲੀਡਰ ਦੀ ਹੁੰਦੀ ਆ ਜਿਹੜਾ ਇਸ ਤਰ੍ਹਾਂ ਦੀ ਪੋਲਿਟਿਕਸ ਵਿੱਚ ਆਇਆ, ਚਾਹੇ ਉਹ ਧਾਰਮਿਕ ਪੋਲਿਟਿਕਸ ਆ ਚਾਹੇ ਰਾਜਨੀਤਿਕ ਆ।
ਹੂੰ ਜੀ
ਈਵਨ ਜਥੇਦਾਰ ਟੌਹੜਾ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ ਆ, ਮੁੱਖ ਮੰਤਰੀ ਬਣਨ ਦੀ ਲਾਲਸਾ ਰੱਖਦੇ ਰਹੇ ਨਾ।
ਹੂੰ ਇੱਛਾ ਕਰਦੇ ਰਹੇ ਜੀ ਜੀ।
ਪਰ Harjinder Singh Dhami ਦੀ ਜਿਹੜੀ ਕਮਜ਼ੋਰੀ ਆ ਉਹ ਇਹ ਹੈਗੀ ਆ ਵੀ ਨਾ ਤਾਂ ਉਹ ਸੁਖਬੀਰ ਸਿੰਘ ਬਾਦਲ ਦੀ ਧੌਂਸ ਨੂੰ ਚੁਣੌਤੀ ਦੇ ਸਕਦੇ ਆ ਤੇ ਨਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੈਗਾ ਵੀ ਖਹਿੜਾ ਛੱਡ ਸਕਦੇ ਹੈਗੇ ਆ।
ਹੂੰ ਹੂੰ ਮਤਲਬ ਉਹ ਇੱਕ ਗਟਸ ਨਹੀਂ ਹੈਗੇ, ਜਾਂ ਆਪਾਂ ਕਹਿ ਲਈਏ ਕਿ ਖੁੱਲ੍ਹ ਕੇ ਨਹੀਂ ਖੇਡਣਾ ਚਾਹੁੰਦੇ।
ਹਾਂ ਬਿਲਕੁਲ। ਸੋ ਉਹ ਉਹਨਾਂ ਨੂੰ ਐਂ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਹੀ ਢਹਿ ਢੇਰੀ ਹੋ ਜਾਣਾ, ਫਿਰ ਉੱਥੇ ਅਕਾਲੀ ਦਲ ਵਿੱਚ ਖਲਾਅ ਪੈਦਾ ਹੋਣਾ ਤੇ ਉਹਦੇ ਚੋਂ ਮੇਰਾ ਦਾਅ ਲੱਗ ਜਾਣਾ ਹੈਗਾ ਨਾ।
ਹੂੰ ਹੂੰ ਜੀ ਹੂੰ ਹੂੰ ਜੀ ਜੀ
ਸੋ ਉਹ ਦਾਅ ਲਾਉਣ ਦੇ ਚੱਕਰ 'ਚ ਬੈਠੇ ਹੋਏ, ਇਸੇ ਕਰਕੇ ਉਹ ਬਾਬਾ ਹਰਨਾਮ ਸਿੰਘ ਨਾਲ ਲਗਾਤਾਰ ਮੁਲਾਕਾਤਾਂ ਕਰਦੇ ਆ, ਈਵਨ ਗਿਆਨੀ ਰਘਬੀਰ ਸਿੰਘ ਨਾਲ ਵੀ ਗੱਲਬਾਤ ਕਰ ਲੈਂਦੇ ਹੈਗੇ ਆ।
ਹੂੰ ਜੀ ਹੂੰ
ਸੋ ਸਾਰੇ ਪੱਤੇ ਹੈਗੇ ਆ ਜਿਹੜੇ ਆਪਣੇ ਸਾਰੇ ਕਨੈਕਸ਼ਨ ਆ ਉਹਨਾਂ ਨੂੰ ਲਾਈਵ ਰੱਖ ਰਹੇ ਹੈਗੇ ਆ। ਪਰ ਉਹਨਾਂ ਦੀ ਵੱਡੀ ਕਮਜ਼ੋਰੀ ਆ ਵੀ ਉਹ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਹੈਗੀ ਚੁਣੌਤੀ ਦੇਣ ਦੀ ਜਿਹੜੀ ਹਿੰਮਤ ਨਹੀਂ ਰੱਖ ਸਕਦੇ।
ਹੂੰ ਹੂੰ
ਹੁਣ ਇਹੀ ਕਮਜ਼ੋਰੀ ਜੇ ਆਪਾਂ ਸੁਖਬੀਰ ਸਿੰਘ ਬਾਦਲ ਵਿੱਚ ਵੀ ਦੇਖ ਸਕਦੇ ਹਾਂ।
ਹੂੰ
ਹੁਣ ਸੁਖਬੀਰ ਸਿੰਘ ਬਾਦਲ ਜਿਹਨੂੰ ਕਹਿੰਦੇ ਆ ਵੀ ਉਹ ਅਮਰੀਕਾ ਤੋਂ MBA ਕਰਕੇ ਆਇਆ, ਹਲੇ ਵੀ ਜੇ ਉਹਨੂੰ ਇਹ ਭੁਲੇਖਾ ਹੈਗਾ ਵੀ ਮੈਨੂੰ ਕੌਮ ਪ੍ਰਵਾਨ ਕਰ ਲੂਗੀ ਤੇ ਉਹ ਬਿਆਨ ਇਸ ਤਰ੍ਹਾਂ ਦੇ ਰਿਹਾ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਆਹ ਕਰ ਦਿਆਂਗੇ, It means ਹਲੇ ਵੀ ਉਹ ਵੱਡੇ ਭੁਲੇਖੇ ਦਾ ਸ਼ਿਕਾਰ ਆ ਵੀ ਮੈਂ ਮੁੱਖ ਮੰਤਰੀ ਬਣ ਸਕਦਾ ਹੈਗਾ ਹਨਾ।
ਹੂੰ ਹੂੰ ਅਸੀਂ ਆਹ ਕਰ ਦਾਂਗੇ ਜੀ। ਹੂੰ
ਮੁੱਖ ਮੰਤਰੀ ਉਹ ਬਣ ਸਕਦਾ ਸੀਗਾ ਜੇ ਉਹ 2 ਦਸੰਬਰ ਨੂੰ ਇੱਕ ਸ਼ਰਧਾਵਾਨ ਸਿੱਖ ਵਜੋਂ ਅਕਾਲ ਤਖਤ ਤੇ ਪੇਸ਼ ਹੁੰਦਾ, ਜੇ ਉਹ ਚਤਰਾਈ ਨਾਲ ਅਕਾਲ ਤਖਤ ਤੇ ਪੇਸ਼ ਹੋਇਆ।
ਹੂੰ
ਹੁਣ ਜਿਹੜਾ ਆਪਾਂ ਜੇ ਸਮੁੱਚੇ ਸਿਨੈਰੀਓ ਨੂੰ ਹੁਣ ਦੇਖੀਏ ਨਾ, ਤਾਂ ਉਹਦਾ 2 ਤਰੀਕ ਨੂੰ ਪੇਸ਼ ਹੋਣਾ ਵੀ ਇੱਕ ਖੇਡ ਦਾ ਹਿੱਸਾ ਸੀ,
ਜੀ ਜੀ ਹੂੰ ਹੂੰ ਮਤਲਬ ਉਹ ਪਾਰਟ ਆਫ ਪਲੈਨਿੰਗ ਸੀਗਾ ਜੀ ਜੀ।
ਹਾਂ ਪਲੈਨਿੰਗ ਸੀਗਾ। ਉਹਨੂੰ ਲੱਗਦਾ ਸੀਗਾ ਵੀ ਅਸੀਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਧੋਖਾ ਦੇ ਕੇ ਤੇ ਸਾਰੀ 2 ਦਿਨਾਂ 'ਚ ਹੀ ਪ੍ਰਵਾਨਗੀ ਜੀ ਲੈ ਕੇ ਮੁੜ ਸਥਾਪਿਤ ਹੋ ਜਾਵਾਂਗੇ।
ਹੂੰ
ਪਰ ਜਿਹੜੇ ਉਹ ਤੋਂ ਬਾਅਦ 2 ਤੋਂ ਬਾਅਦ ਹੀ ਉਹਨੇ ਗੁਨਾਹ ਸ਼ੁਰੂ ਕਰ ਦਿੱਤੇ, ਉਹ ਉਹਦੇ ਲਈ ਜਿਹੜੇ ਹੈਗੇ ਆ ਨੁਕਸਾਨਦੇਹ ਸਿੱਧ ਹੋਏ।
ਹੂੰ ਹੂੰ ਹੂੰ
ਉਹਨੂੰ ਚਾਹੀਦਾ ਸੀ ਜੇ ਉਹਨੇ ਰਾਜਨੀਤੀ ਵਿੱਚ ਰਹਿਣਾ ਤਾਂ ਪੱਲਾ ਗਲ ਵਿੱਚ ਪੱਲਾ ਪਾ ਕੇ ਸਿੱਖ ਕੌਮ ਦੇ ਵਿਹੜੇ ਵਿੱਚ ਆ ਕੇ ਕਿਸੇ ਨਾ ਕਿਸੇ ਤਰ੍ਹਾਂ ਮਾਫੀ ਮੰਗ ਲੈਂਦਾ।
ਹੂੰ ਔਰ ਸਰਦਾਰ ਅਵਤਾਰ ਸਿੰਘ ਜੀ, ਆਪਾਂ ਦੇਖਿਆ ਸੀ ਕਿ ਲੋਕਾਂ ਦੇ ਅੰਦਰ ਕਿਤੇ ਨਾ ਕਿਤੇ ਸਿੰਪਥੀ ਜਿਹੜੀ ਹੈ, ਖਾਸ ਕਰਕੇ ਤੁਸੀਂ ਦੇਖੋ ਨਾ 2 ਤੇ 4 ਦੇ ਵਿੱਚ ਆਹ ਜਿਹੜੇ 2 ਦਿਨ ਹੈਗੇ ਆ, ਬੜੀ ਲੋਕਾਂ ਦੇ ਅੰਦਰ ਸਿੰਪਥੀ ਜਿਹੜੀ ਹੋ ਰਹੀ ਸੀ ਕਿ ਸ਼ਾਇਦ ਇਹਨਾਂ ਦੀ ਪ੍ਰਵਾਨਤਾ ਜਿਹੜੀ ਹੋ ਜਾਵੇ, ਪਰ ਉਸ ਤੋਂ ਬਾਅਦ ਜੋ 2-3 ਮਹੀਨੇ ਦੇ ਵਿੱਚ ਜਿਸ ਤਰੀਕੇ ਦਾ ਦਿਖਾਇਆ, ਉਹ ਫਿਰ ਆਪਣਾ ਪੂਰਾ ਅਸਲੀਅਤ ਦਿਖਾਤੀ।
ਪੈਦਾ ਹੋ ਗਈ ਸੀ। ਸਿੰਪਥੀ ਆਏ ਹੋਇਆ ਹੋਇਆ ਨਹੀਂ, ਬਿਲਕੁਲ ਦਿਖਾ ਦੇ ਦਿਖਾ ਦੇ।
ਹੂੰ
ਸੋ ਹੁਣ ਇਹ ਲੱਗਦਾ ਜਿਹੜੀ ਉਹ ਅਸਲੀਅਤ ਦਿਖਾਈ ਨਾ ਵੀ ਉਹ 2 ਤਰੀਕ ਨੂੰ ਵੀ ਸ਼ਰਾਰਤ ਨਾਲ ਹੀ ਆਏ ਸੀ, 2 ਤਰੀਕ ਨੂੰ ਵੀ ਸ਼ਰਧਾ ਨਾਲ ਨਹੀਂ ਸੀ ਆਏ।
ਹੂੰ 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 ਜੀ
ਜੇ ਉਹ 2 ਤਰੀਕ ਵਾਲੀ ਭਾਵਨਾ ਕਾਇਮ ਰੱਖਦੇ, ਖਾਲਸਾ ਪੰਥ ਦੇ ਵਿਹੜੇ ਵਿੱਚ ਗਲ ਵਿੱਚ ਪੱਲਾ ਪਾ ਕੇ ਨਿਮਾਣੇ ਸਿੱਖ ਵਜੋਂ ਵਿਚਰਦਾ, ਤਾਂ ਹੋ ਸਕਦਾ ਸੀ ਕੌਮ ਉਹਦੇ ਪਿਓ ਦੇ ਗੁਨਾਹਾਂ ਕਰਕੇ ਜਾਂ ਉਹਦੇ ਆਪਣੇ ਗੁਨਾਹਾਂ ਕਰਕੇ ਫਿਰ ਵੀ ਕਿਤੇ ਉਹਨੂੰ ਮਾਫ ਕਰ ਦਿੰਦੀ।
ਜੀ ਹੂੰ ਹੂੰ ਹੂੰ
ਪਰ ਹੁਣ ਜਿਸ ਤਰ੍ਹਾਂ ਨਾਲ ਉਹਨਾਂ ਨੇ ਖੇਡ ਖੇਡੀ ਹੈ, ਸੁਣ ਸੁਖਬੀਰ ਸਿੰਘ ਬਾਦਲ ਜਿੱਥੇ ਐਡਾ ਵੱਡਾ ਲੀਡਰ ਭੁਲੇਖੇ ਦਾ ਸ਼ਿਕਾਰ ਹੋ ਸਕਦਾ, ਉੱਥੇ ਭਾਈ ਧਾਮੀ ਦਾ ਸ਼ਿਕਾਰ ਹੋਣਾ ਤਾਂ ਆਪਾਂ ਕਹਿ ਸਕਦੇ ਵੀ ਛੋਟੀ ਗੱਲ ਹੈਗੀ ਹੈ।
ਜੀ, ਤੇ ਫਿਰ ਉੱਥੇ।
ਸੋ ਇਸ